ਫਰੀਦਕੋਟ ਦੇ ਪਿੰਡ ਸੁੱਖਣਵਾਲਾ ਵਿੱਚ ਰੁਪਿੰਦਰ ਕੌਰ ਵੱਲੋਂ ਕੀਤੀ ਗਈ ਘਟਨਾ ਨੇ ਸਮੁੱਚੀ ਦੁਨੀਆ ਨੂੰ ਹਿਲਾ ਕੇ ਰੱਖ ਦਿੱਤਾ ਹੈ। ਹਰ ਪਾਸੇ ਇਹੀ ਚਰਚਾ ਹੈ ਕਿ ਅਜਿਹੀ ਨੂੰਹ ਅਤੇ ਧੀ ਕਿਸੇ ਦੀ ਨਾ ਹੋਵੇ। ਰੁਪਿੰਦਰ ਕੌਰ ਦੇ ਰਚੇ ਡਰਾਮੇ ਅਤੇ ਉਸ ਦੀਆਂ ਮੌਜੂਦਾ ਗੱਲਾਂ ਸੱਚਮੁੱਚ ਹੈਰਾਨ ਕਰਦੀਆਂ ਹਨ। ਰੁਪਿੰਦਰ ਕੌਰ ਨੇ ਆਪਣੀ ਅਯਾਸ਼ੀ ਦੇ ਚੱਕਰ ਵਿੱਚ ਨਾ ਸਿਰਫ ਆਪਣੇ ਪਤੀ ਗੁਰਵਿੰਦਰ ਸਿੰਘ ਨੂੰ ਮਾਰਿਆ, ਸਗੋਂ ਪੰਜਾਬ ਦੇ ਲੋਕਾਂ ਦਾ ਭਰੋਸਾ ਵੀ ਤੋੜਿਆ। ਇਸ ਵੇਲੇ ਰੁਪਿੰਦਰ ਕੌਰ ਜੇਲ੍ਹ ਵਿੱਚ ਹੈ। ਤਾਜ਼ਾ ਜਾਣਕਾਰੀ ਮੁਤਾਬਕ ਉਸ ਦੀ ਅਗਲੀ ਸੁਣਵਾਈ ਬਾਈ ਦਸੰਬਰ ਨੂੰ ਹੋਣੀ ਹੈ। ਲੰਘੇ ਕੱਲ ਮਿਤੀ ਨੌਂ ਦਸੰਬਰ ਦੋ ਹਜ਼ਾਰ ਪੱਚੀ ਨੂੰ ਪੁਲਿਸ ਵੱਲੋਂ ਰੁਪਿੰਦਰ ਕੌਰ ਅਤੇ ਉਸ ਦੇ ਆਸ਼ਿਕ ਹਰਕਮਲਪ੍ਰੀਤ ਸਿੰਘ ਅਤੇ ਹਰਕਮਲਪ੍ਰੀਤ ਸਿੰਘ ਦੇ ਦੋਸਤ ਵਿਸ਼ਵਦੀਪ ਕੁਮਾਰ ਤਿੰਨਾਂ ਨੂੰ ਅਦਾਲਤ ਵਿੱਚ ਪੇਸ਼ ਕੀਤਾ ਗਿਆ ਸੀ। ਪੁਲਿਸ ਨੇ ਮੋਬਾਈਲ ਫੋਨ ਰਿਕਵਰ ਕਰਨ ਦੇ ਲਈ ਤਿੰਨ ਦਿਨ ਦਾ ਹੋਰ ਰਿਮਾਂਡ ਮੰਗਿਆ ਸੀ, ਪਰ ਅਦਾਲਤ ਨੇ ਤਿੰਨਾਂ ਨੂੰ ਜੇਲ੍ਹ ਭੇਜ ਦਿੱਤਾ। ਕਤਲ ਦੀ ਸਾਜ਼ਿਸ਼ ਦਾ ਖੁਲਾਸਾ। ਜਦੋਂ ਰੁਪਿੰਦਰ ਕੌਰ ਦੀ ਕਹਾਣੀ ਅਤੇ ਪੁਲਿਸ ਅਧਿਕਾਰੀਆਂ ਵੱਲੋਂ ਦਿੱਤੀਆਂ ਜਾਣਕਾਰੀਆਂ ਨੂੰ ਪੜ੍ਹਦੇ ਹਾਂ ਤਾਂ ਲੂੰ ਕੰਡਾ ਖੜਾ ਹੋ ਜਾਂਦਾ ਹੈ। ਉਹ ਮੂੰਹ ਦੀ ਮਿੱਠੀ ਸੀ, ਪਰ ਮਨ ਵਿੱਚ ਖੋਰ ਸੀ। ਉਸ ਦੇ ਮਨ ਵਿੱਚ ਸੀ ਕਿ ਗੁਰਵਿੰਦਰ ਨਾਲ ਨਹੀਂ ਰਹਿਣਾ ਚਾਹੁੰਦੀ। ਉਹ ਉਸ ਨੂੰ ਜ਼ਹਿਰ ਵਰਗਾ ਲੱਗਦਾ ਸੀ, ਜਦ ਕਿ ਉਸ ਦਾ ਆਸ਼ਿਕ ਉਸ ਨੂੰ ਘਿਓ ਖਿਚੜੀ ਵਰਗਾ ਲੱਗਦਾ ਸੀ। ਗੁਰਵਿੰਦਰ ਸਿੰਘ ਦੇ ਕਤਲ ਦੀ ਵਿਧੀ। ਰੁਪਿੰਦਰ ਕੌਰ ਨੇ ਗੁਰਵਿੰਦਰ ਸਿੰਘ ਨੂੰ ਜ਼ਹਿਰ ਦਿੱਤੀ। ਜਦੋਂ ਗੁਰਵਿੰਦਰ ਸਿੰਘ ਬੇਹੋਸ਼ੀ ਦੀ ਹਾਲਤ ਵਿੱਚ ਹੋ ਗਿਆ ਤਾਂ ਉਸ ਨੇ ਆਪਣੇ ਆਸ਼ਿਕ ਨੂੰ ਘਰ ਬੁਲਾ ਲਿਆ। ਇਸ ਦੌਰਾਨ ਗੁਰਵਿੰਦਰ ਸਿੰਘ ਨੂੰ ਹੋਸ਼ ਆ ਗਈ। ਜਦ ਜ਼ਹਿਰ ਦੇ ਟੀਕੇ ਦਾ ਅਸਰ ਘੱਟ ਹੋਇਆ ਅਤੇ ਉਸ ਨੇ ਰੁਪਿੰਦਰ ਕੌਰ ਅਤੇ ਉਸ ਦੇ ਆਸ਼ਿਕ ਨੂੰ ਛੱਤ ਉੱਤੇ ਦੇਖ ਲਿਆ। ਇਸ ਤੋਂ ਬਾਅਦ ਰੁਪਿੰਦਰ ਕੌਰ ਨੇ ਪਿੱਛੋਂ ਗੁਰਵਿੰਦਰ ਸਿੰਘ ਦੀਆਂ ਬਾਹਾਂ ਫੜ ਲਈਆਂ। ਕਮਲਪ੍ਰੀਤ ਸਿੰਘ ਨੇ ਉਸ ਦਾ ਗਲ ਘੁੱਟ ਦਿੱਤਾ। ਪੋਸਟਮਾਰਟਮ ਰਿਪੋਰਟ ਵੀ ਇਹੀ ਦੱਸਦੀ ਹੈ ਕਿ ਮੌਤ ਦਮ ਘੁੱਟਣ ਕਾਰਨ ਹੋਈ ਹੈ। ਗੁਰਵਿੰਦਰ ਸਿੰਘ ਦੇ ਸਰੀਰ ਤੇ ਦਸ ਬਾਰਾਂ ਨਿਸ਼ਾਨ ਵੀ ਸਨ, ਜਿੱਥੋਂ ਪਤਾ ਲੱਗਦਾ ਹੈ ਕਿ ਉਸ ਦੀ ਕੁੱਟਮਾਰ ਵੀ ਕੀਤੀ ਗਈ। ਵਿਸ਼ਵਦੀਪ ਕੁਮਾਰ ਦਾ ਬਿਆਨ। ਹਰਕਮਲਪ੍ਰੀਤ ਦੇ ਦੋਸਤ ਵਿਸ਼ਵਦੀਪ ਕੁਮਾਰ, ਜੋ ਗੱਡੀ ਤੇ ਉਸ ਦੇ ਨਾਲ ਆਇਆ ਸੀ, ਨੇ ਦੱਸਿਆ ਕਿ ਉਸ ਨੂੰ ਕਤਲ ਬਾਰੇ ਪਤਾ ਨਹੀਂ ਸੀ। ਹਰਕਮਲਪ੍ਰੀਤ ਨੇ ਉਸ ਨੂੰ ਸਿਰਫ ਇਹ ਕਿਹਾ ਕਿ ਕੁੱਟਮਾਰ ਹੋਈ ਹੈ ਯਾਰ, ਉੱਥੇ ਰੌਲਾ ਪੈ ਗਿਆ। ਘਟਨਾ ਤੋਂ ਬਾਅਦ ਉਹ ਚੰਡੀਗੜ੍ਹ ਚਲੇ ਗਏ, ਜਿੱਥੇ ਹਰਕਮਲਪ੍ਰੀਤ ਨੇ ਰਾਤ ਨੂੰ ਅਤੇ ਅਗਲੇ ਦਿਨ ਸਵੇਰੇ ਵੀ ਸ਼ਰਾਬ ਪੀਤੀ। ਹਰਕਮਲਪ੍ਰੀਤ ਮੁੰਬਈ ਭੱਜਣਾ ਚਾਹੁੰਦਾ ਸੀ, ਪਰ ਪੁਲਿਸ ਵੱਲੋਂ ਉਸ ਦੇ ਪਿਤਾ ਨੂੰ ਫੜੇ ਜਾਣ ਕਾਰਨ ਉਸ ਨੂੰ ਅਦਾਲਤ ਵਿੱਚ ਆ ਕੇ ਸਰੈਂਡਰ ਕਰਨਾ ਪਿਆ। ਝੂਠੀ ਲੁੱਟ ਖੋਹ ਦੀ ਕਹਾਣੀ। ਦੋਸ਼ੀਆਂ ਨੇ ਕਤਲ ਨੂੰ ਲੁੱਟ ਖੋਹ ਦਾ ਰੂਪ ਦੇਣ ਦੀ ਕੋਸ਼ਿਸ਼ ਕੀਤੀ। ਉਹਨਾਂ ਨੇ ਅਲਮਾਰੀ ਵਿੱਚੋਂ ਖਲਾਰਾ ਪਾ ਦਿੱਤਾ। ਰੁਪਿੰਦਰ ਕੌਰ ਨੇ ਘਰ ਦੇ ਗਹਿਣੇ ਹਰਕਮਲਪ੍ਰੀਤ ਨੂੰ ਫੜਾ ਦਿੱਤੇ। ਪੁਲਿਸ ਨੂੰ ਸ਼ੱਕ ਹੋਣ ਦੇ ਮੁੱਖ ਕਾਰਨ। ਸੂਟ ਤਾਂ ਹੇਠਾਂ ਖਿਲਰੇ ਪਏ ਸਨ, ਪਰ ਸੂਟਾਂ ਦੀਆਂ ਤਹਿ ਨਹੀਂ ਖੁੱਲੀਆਂ ਸਨ। ਰੁਪਿੰਦਰ ਕੌਰ ਦੇ ਸਰੀਰ ਤੇ ਇੱਕ ਵੀ ਝਰੀਟ ਨਹੀਂ ਲੱਗੀ। ਆਮ ਤੌਰ ਤੇ ਕੋਈ ਵੀ ਔਰਤ ਆਪਣੇ ਪਤੀ ਨੂੰ ਬਚਾਉਣ ਲਈ ਕੁਝ ਨਾ ਕੁਝ ਜ਼ਰੂਰ ਕਰਦੀ ਹੈ। ਰੁਪਿੰਦਰ ਕੌਰ ਦੇ ਗਲੇ ਵਿੱਚ ਪਾਇਆ ਸੋਨੇ ਦਾ ਗਹਿਣਾ ਬਿਲਕੁਲ ਉਵੇਂ ਸੀ। ਸੀਸੀਟੀਵੀ ਕੈਮਰੇ ਵਿੱਚ ਕੋਈ ਨਜ਼ਰ ਆਉਂਦਾ ਜਾਂ ਬਾਹਰ ਜਾਂਦਾ ਨਹੀਂ ਦਿਸਿਆ। ਜੇ ਕੋਈ ਲੁੱਟ ਖੋਹ ਜੇ ਕੋਈ ਲੁੱਟ ਖੋਹ ਕਰਕੇ ਭੱਜਿਆ ਸੀ ਤਾਂ ਘਰ ਦੇ ਅੰਦਰੋਂ ਕੁੰਡਾ ਕਿਵੇਂ ਲੱਗਿਆ ਹੋਇਆ ਸੀ? ਇਹਨਾਂ ਸਾਰੇ ਸਵਾਲਾਂ ਨੇ ਪੁਲਿਸ ਦਾ ਸ਼ੱਕ ਯਕੀਨ ਵਿੱਚ ਬਦਲ ਦਿੱਤਾ, ਜਿਸ ਕਾਰਨ ਰੁਪਿੰਦਰ ਕੌਰ ਜ਼ਿਆਦਾ ਦੇਰ ਤੱਕ ਸਵਾਲਾਂ ਦਾ ਸਾਹਮਣਾ ਨਹੀਂ ਕਰ ਸਕੀ ਅਤੇ ਉਸ ਨੂੰ ਸਾਰੀ ਗੱਲ ਮੰਨਣੀ ਪਈ। ਰੀਲਾਂ ਦੀ ਦੁਨੀਆ ਅਤੇ ਅਸਲ ਕਿਰਦਾਰ ਰੁਪਿੰਦਰ ਕੌਰ ਦਾ ਭਵਿੱਖ ਹੁਣ ਤਬਾਹ ਹੋ ਚੁੱਕਾ ਹੈ। ਰੀਲਾਂ ਬਣਾਉਣ ਅਤੇ ਬੁਟੀਕ ਦੇ ਨਾਂ ਤੇ ਚਿਹਰਾ ਦਿਖਾਉਣ, ਮੇਕਅਪ ਕਰਨ ਅਤੇ ਫੋਲੋਅਰ ਵਧਾਉਣਾ ਦਾ ਉਸ ਦਾ ਸ਼ੌਂਕ ਹੁਣ ਜਲੂਸ ਬਣ ਗਿਆ ਹੈ। ਇਹ ਖਬਰਾਂ ਆ ਰਹੀਆਂ ਹਨ ਕਿ ਉਸ ਦਾ ਜੇਲ੍ਹ ਵਿੱਚ ਜੀ ਨਹੀਂ ਲੱਗ ਰਿਹਾ। ਜਿਸ ਨੇ ਇੰਨੀਆਂ ਅਯਾਸ਼ੀਆਂ ਕੀਤੀਆਂ ਹੋਣ, ਉਸ ਦਾ ਜੇਲ੍ਹ ਵਿੱਚ ਜੀ ਲੱਗਣਾ ਵੀ ਨਹੀਂ ਚਾਹੀਦਾ, ਕਿਉਂਕਿ ਉਸ ਔਰਤ ਨੇ ਸਮੁੱਚੇ ਪੰਜਾਬੀਆਂ ਦਾ ਭਰੋਸਾ ਤੋੜਿਆ ਹੈ। ਪੰਜਾਬੀ ਸਮਾਜ ਤੇ ਕੀ ਕੀ ਪ੍ਰਭਾਵ ਪੈ ਰਿਹਾ ਹੈ? ਇਹ ਘਟਨਾਵਾਂ ਸੋਚਣ ਲਈ ਮਜਬੂਰ ਕਰਦੀਆਂ ਹਨ ਕਿ ਕੀ ਸਾਡੇ ਪੰਜਾਬ ਵਿੱਚ ਇਹ ਸਭ ਕੁਝ ਹੋਣਾ ਬਾਕੀ ਸੀ? ਗੁਰਵਿੰਦਰ ਸਿੰਘ ਦੇ ਪਿਤਾ ਦਾ ਕੀ ਹਾਲ ਹੋਵੇਗਾ, ਜਿਸ ਨੇ ਨੂੰਹ ਨੂੰ ਦੂਜਾ ਪੁੱਤ ਕਹਿ ਕੇ ਕਾਰ ਅਤੇ ਬੁਟੀਕ ਖੋਲ੍ਹ ਕੇ ਦਿੱਤਾ। ਉਸ ਨੇ ਬਦਲੇ ਵਿੱਚ ਸਿਰਫ ਉਮਰ ਭਰ ਦਾ ਰੋਣਾ ਤੇ ਪੁੱਤ ਦੀ ਲਾਸ਼ ਮਿਲੀ। ਲੋਕ ਹੁਣ ਰਿਸ਼ਤਿਆਂ ਤੋਂ ਡਰਨ ਲੱਗੇ ਹਨ। ਅਸੀਂ ਖੁੱਲ੍ਹ ਕੇ ਗੱਲ ਨਹੀਂ ਕਰਦੇ, ਦੋਗਲੇ ਮਾਪਦੰਡਾਂ ਵਾਲੇ ਬਣ ਗਏ ਹਾਂ। ਇੱਥੇ ਚਿਹਰੇ ਤੇ ਚਮਕ ਦਮਕ ਦਿਖਾਉਂਦੇ ਹਾਂ, ਪਰ ਅੰਦਰ ਕਾਲਖ ਭਰੀ ਹੋਈ ਹੈ। ਪੰਜਾਬੀ ਸਮਾਜ ਵਿੱਚ ਹੋਰ ਵੀ ਕਈ ਮੰਦਭਾਗੀਆਂ ਘਟਨਾਵਾਂ ਵਾਪਰ ਰਹੀਆਂ ਹਨ, ਜਿਵੇਂ ਕਿ ਅਬੋਹਰ ਦੇ ਪਿੰਡ ਪੰਘਾਲਾ ਵਿੱਚ ਇੱਕ ਪਿਤਾ ਦਾ ਕਤਲ, ਜਿਸ ਨੇ ਆਪਣੀ ਧੀ ਨੂੰ ਤੰਗ ਕਰਨ ਵਾਲੇ ਮੁੰਡਿਆਂ ਦੇ ਘਰ ਉਲਾਂਭਾ ਦੇਣ ਦੀ ਕੋਸ਼ਿਸ਼ ਕੀਤੀ ਸੀ। ਇਹ ਘਟਨਾਵਾਂ ਸਾਬਤ ਕਰਦੀਆਂ ਹਨ ਕਿ ਸਾਨੂੰ ਅੰਨ੍ਹਾ ਯਕੀਨ ਨਹੀਂ ਕਰਨਾ ਚਾਹੀਦਾ ਅਤੇ ਜੇਕਰ ਰਿਸ਼ਤੇ ਵਿੱਚ ਨਿਭਾ ਨਹੀਂ ਹੈ ਤਾਂ ਮਰਨ ਜਾਂ ਮਾਰਨ ਨਾਲੋਂ ਅੱਡ ਹੋ ਜਾਣਾ ਬਿਹਤਰ ਹੈ। ਹਰ ਰੋਜ਼ ਘਰ ਵਿੱਚ ਰਿੱਝਣਾ ਤੇ ਕਿਸੇ ਮਸਲੇ ਦਾ ਹੱਲ ਨਹੀਂ। ਸਪਸ਼ਟਤਾ ਹੋਣਾ ਸਿੱਖੋ। ਬੇਨਤੀ, ਜੇਕਰ ਤੁਹਾਡੇ ਵਿਚਾਰ ਨਹੀਂ ਮਿਲਦੇ ਤਾਂ ਖੁਸ਼ੀ-ਖੁਸ਼ੀ ਅੱਡ ਹੋ ਜਾਓ। ਕਿਸੇ ਦਾ ਗਲ ਨਾ ਘੁੱਟੋ, ਕਿਸੇ ਦੀਆਂ ਉਮੀਦਾਂ ਤੇ ਸੱਟ ਨਾ ਮਾਰੋ, ਕਿਸੇ ਦਾ ਕਤਲ ਨਾ ਕਰੋ ਅਤੇ ਕਿਸੇ ਦਾ ਭਰੋਸਾ ਨਾ ਤੋੜੋ। ਤੁਸੀਂ ਕੀ ਸੋਚਦੇ ਹੋ? ਤੁਸੀਂ ਰੁਪਿੰਦਰ ਕੌਰ ਅਤੇ ਉਸ ਦੇ ਸਾਥੀਆਂ ਲਈ ਕਿਸ ਤਰ੍ਹਾਂ ਦੀ ਸਜ਼ਾ ਮੰਗ ਕਰਦੇ ਹੋ? ਤੁਸੀਂ ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦਿਓ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਸਾਡੇ ਚੈਨਲ Raula Junction ਨੂੰ ਲਾਈਕ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਅਗਲੇ ਕਿਸੇ ਵੱਡੇ ਅਪਡੇਟ ਨਾਲ। ਜਦੋਂ ਤੱਕ ਰੱਬ ਰਾਖਾ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।